ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਆ ਪਹੁੰਚੇ ਜੀ ਪਿੰਡ ਹੁਸਨਰ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਜੀ ਇੱਕ ਨਗ ਸੇਲ ਲਈ ਲੈ ਕੇ ਆਏ ਆ ਤੇ ਗੱਬਣ ਵਹਿੜ ਆ ਜੀ, ਚੰਗੀ ਬਰੀਡ ਆ ਜੀ, ਕੋਈ ਥੋੜਾ ਲਿਸਪਾਣਾ ਹੈਗਾ ਜ਼ਰੂਰ। ਤੇ ਆਪਾਂ ਬਾਕੀ ਬਣਦੀ ਡਿਟੇਲ ਆਪਾਂ ਬਾਈ ਨੂੰ ਪੁੱਛਦੇ ਆ। ਤੇ ਥਣ ਪੂਰਾ ਮੁੱਠੀ ਵਾਲਾ ਜੀ। ਬਾਈ ਆਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਕੀ ਡਿਟੇਲ ਹੈ ਵਹਿੜ ਦੀ?
ਵੈੜ ਠੀਕ ਹੈ ਜੀ, ਬਹੁਤ ਸੋਹਣੀ ਹੈ ਵੈੜ, ਠੰਡੀ ਸੀਲ ਹੈ।
ਹਾਂਜੀ ਹਾਂਜੀ,
20 ਲੀਟਰ ਦੁੱਧ ਚੋਇਆ ਹੋਇਆ।
ਪਹਿਲਾ ਦੂਜੇ ਸੂਏ।
ਹਾਂ, ਦੂਜੇ ਸੂਏ।
ਠੀਕ ਹੈ ਜੀ।
ਹਾਂਜੀ, ਹੁਣ ਤੀਜੇ ਸੂਏ।
ਹੁਣ ਤੀਜੇ ਸੂਏ?
ਹਾਂ।
ਉਹ ਵੱਛੀ ਇਹਦੀ ਆ?
ਹਾਂਜੀ।
ਅੱਛਾ, ਉਹ ਬਾਈ ਕਹਿੰਦਾ ਦੂਜੇ ਸੂਏ ਦੀ ਵੱਛੀ ਉਹਦੀ ਆ ਮਗਰ, ਤੇ ਹੁਣ ਤੀਜੇ ਸੂਏ ਸੂ ਜੀ।
ਬੱਚੀ ਹੈ।
ਤੇ ਬਾਈ ਤੋਰਿਓ ਮਾੜਾ ਜਿਹਾ।
ਅਰੇ ਅਰੇ ਹੋ ਅਰੇ
ਚੰਗੀ ਹੈ ਜੀ ਕੁੱਲ ਮਿਲਾ ਕੇ। 20 ਲੀਟਰ ਦੁੱਧ ਬਾਈ ਕਹਿੰਦਾ ਚੋਇਆ ਵਾ, ਘਰ ਦੀ ਵਹਿੜ ਆ, ਕੋਈ ਆਏ ਨਹੀਂ, ਵਪਾਰ ਦਾ ਕੰਮ ਨਹੀਂ ਜੀ। ਬਸ ਨਗ ਵੀ ਬਸ ਬਾਈ ਕੋਲੇ ਦੋ ਹੀ ਹੈ ਜੀ, ਇੱਕ ਉਹ ਵੱਛੀ ਖੜੀ ਆ। ਕੁੱਲ ਮਿਲਾ ਕੇ ਚੰਗੀ ਆ। ਤੇ ਆਹ ਵੇਖੋ ਜੀ, ਤੋਰਾ ਤੂਰਾ ਬਹੁਤ ਚੰਗਾ। ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਆ ਕ੍ਰੋਸਪਨ 'ਚ ਜ਼ਰੂਰ ਆ, ਕਿਉਂਕਿ ਆਪਾਂ ਪਹਿਲੇ ਤੁਹਾਨੂੰ ਦੱਸ ਦਿੰਦੇ ਆ। ਤੇ ਬਾਕੀ ਸਾਰੇ ਗੱਲੋਂ ਚੰਗੀ ਆ ਵਹਿੜ। ਮੋੜ ਲਓ ਜੀ, ਮੋੜ ਲਓ।
ਆ ਜਾ, ਉਰੇ ਆ ਜਾ, ਇੱਧਰ ਆ ਜਾ, ਇੱਧਰ।
ਬਾਕੀ ਜਿਹਨੇ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਲਾਈਕ ਤੇ ਕਮੈਂਟ ਦੇ ਬਟਨ ਦਬਾ ਦੇਣਾ। ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਆ, ਆਪਣਾ ਮੋਬਾਈਲ ਨੰਬਰ ਹੈਗਾ ਜੀ 8437162244, ਆਪਣੇ ਨਾਲ ਸੰਪਰਕ ਕਰ ਲੈਣਾ। ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ ਇਹ?
ਬਾ 5-4 ਦਿਨ ਲਊਗੀ।
5-4 ਦਿਨ ਲੈਂਦੀ ਹੈ ਬਾਈ ਕਹਿੰਦਾ। ਤੇ ਬਾਕੀ ਥਣ ਤਾਂ ਬਹੁਤ ਸੋਹਣਾ ਥਣ ਆ ਜੀ, ਤੁਹਾਨੂੰ ਥਣ ਵੀ ਦਿਖਾ ਆਉਣਾ, ਪੀਵੀ ਦੇ ਪਾਵੇ ਵਰਗਾ ਜੀ ਥਣ ਤਾਂ, ਚੈੱਕ ਕਰ ਲਓ ਤੁਸੀਂ, ਬਹੁਤ ਸੋਹਣਾ ਥਣ ਲੱਗਿਆ ਵਹਿੜ ਨੂੰ। ਤੇ ਫੇਸ ਫੂਸ ਵੀ ਚੰਗਾ ਜੀ ਵਹਿੜ ਦਾ ਥੋੜ੍ਹਾ ਜਿਹਾ। ਜਿਹੜੀ ਗੱਲ ਆ ਜੀ ਆਪਾਂ ਤੁਹਾਨੂੰ ਪਹਿਲਾਂ ਕਹਿ ਤਾ ਜੀ, ਕ੍ਰੋਸਪਨ ਹੈਗਾ ਜ਼ਰੂਰ ਵਹਿੜ ਦਾ। ਬਾਈ ਦੇ ਘਰ ਦੀ ਵਹਿੜ ਆ ਕੋਈ, ਉਹ ਵੱਛੀ ਖੜੀ ਹੈ, ਚੈੱਕ ਕਰ ਲਓ ਤੁਸੀਂ। ਤੇ ਕੀ ਮੁੱਲ ਵਾੜੀ ਹੈ ਜੀ?
ਮੁੱਲ ਵਾੜੀ ਦਾ ਲੱਖ ਰੁਪਈਆ ਮੰਗਿਆ।
ਠੀਕ ਹੈ ਜੀ, ਬਾਈ ਦਾ ਮੁੱਲ ਵਾੜੀ ਲੱਖ ਰੁਪਈਆ ਜੀ। ਤੇ ਕੋਈ ਫਿਕਸ ਰੇਟ ਨਹੀਂ ਜੀ, ਮਾਣ ਤਾਣ ਹੋ ਜੂਗਾ ਜ਼ਰੂਰ। ਤੇ ਜੇ ਕਿਸੇ ਵੀਰ ਨੂੰ ਚੰਗੀ ਲੱਗੀ ਬਾਈ ਨਾਲ ਸੰਪਰਕ ਕਰ ਲਓ, ਸਕਰੀਨ 'ਤੇ ਨੰਬਰ ਚੱਲੂਗਾ ਜੀ। ਬਾਕੀ ਸਪੋਰਟ ਕਰ ਦਿਓ, ਸ਼ੇਅਰ ਕਰਦਿਆ ਕਰੋ ਜ਼ਰੂਰ। ਧੰਨਵਾਦ ਜੀ, thank you.